ਪਿਛਲੇ ਕੁਝ ਸਮੇਂ ਤੋਂ ਪੰਜਾਬ ਦਾ ਫੂਡ ਸਪਲਾਈ ਵਿਭਾਗ ਵੱਡੇ ਪੱਧਰ ਤੇ ਕਾਰਵਾਈਆਂ ਕਰ ਰਿਹਾ ਹੈ। ਇਸੇ ਤਹਿਤ ਫਿਰੋਜ਼ਪੁਰ 'ਚ ਫੂਡ ਸੇਫਟੀ ਟੀਮ ਨੇ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਫੂਡ ਸੇਫਟੀ ਟੀਮ ਨੇ ਫਿਰੋਜ਼ਪੁਰ ਛਾਉਣੀ 'ਚ ਇੱਕ ਪਾਣੀ ਦੀ ਫੈਕਟਰੀ ਨੂੰ ਸੀਲ ਕਰ ਦਿੱਤਾ ਹੈ। ਫੂਡ ਸੇਫਟੀ ਵਿਭਾਗ ਦੀ ਟੀਮ ਫੈਕਟਰੀ 'ਚ ਪਹੁੰਚੀ, ਮਾਲ ਦੇ ਸੈਂਪਲ ਭਰੇ ਅਤੇ ਫਿਰ ਫੈਕਟਰੀ ਨੂੰ ਸੀਲ ਕਰ ਦਿੱਤਾ। ਅਧਿਕਾਰੀਆਂ ਮੁਤਾਬਕ ਇਸ ਫੈਕਟਰੀ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਇਸ ਫੈਕਟਰੀ ਵਿੱਚ ਜੋ ਪਾਣੀ ਵੇਚਿਆ ਜਾ ਰਿਹਾ ਹੈ, ਉਸ 'ਚ ਮਿਲਾਵਟ ਕੀਤਾ ਪਾਣੀ ਪਾਇਆ ਜਾਂਦਾ ਹੈ, ਜਿਸ ਕਾਰਨ ਇਸ ਫੈਕਟਰੀ 'ਚੋਂ ਪਾਣੀ ਦੇ ਸੈਂਪਲ ਲਏ ਗਏ ਨੇ। ਅਧਿਕਾਰੀਆਂ ਮੁਤਾਬਕ ਇਸ ਫੈਕਟਰੀ ਕੋਲ ਲਾਇਸੈਂਸ ਵੀ ਨਹੀਂ ਹੈ ਅਤੇ ਹੁਣ ਇਸ ਫੈਕਟਰੀ ਨੂੰ ਸੀਲ ਕੀਤਾ ਜਾ ਰਿਹਾ ਹੈ।
ये जनरल चेकिंग हुई जी। हमें ऑर्डर्स आए हुए हैं कि जो भी पानी की फैक्ट्री चला रहा है, जो पैकिंग पैकेज ड्रिंकिंग वाटर बेच रहा है, उसके पास बी I S certificate होना चाहिए along with food safety licence। वो इनके पास नहीं है जी।
इसके अलावा कौन कौन सी दुकान है, कौन कौन सी फैक्ट्री पे अपने छापेमारी
हमें लीड मिली थी। ये जो प्लास्टिक का कप है ना, ये हमने देखा, फिर इसका एड्रेस पता करवाया कहाँ पे है, फिर यहाँ पे आए हम, लीड से लेके यहाँ पे आए।
इ- इसके अलावा भी कोई फैक्ट्री चल रही है जी?
अभी चेक कर रहे हैं, इन्वेस्टिगेशन जारी है जी।
ਅਧਿਕਾਰੀਆਂ ਮੁਤਾਬਕ ਜਦੋਂ ਤੱਕ ਪਾਣੀ ਦੇ ਸੈਂਪਲਾਂ ਦੀ ਰਿਪੋਰਟ ਨਹੀਂ ਆ ਜਾਂਦੀ, ਉਦੋਂ ਤੱਕ ਇਹ ਫੈਕਟਰੀ ਸੀਲ ਰਹੇਗੀ ਅਤੇ ਜੇਕਰ ਸੈਂਪਲ ਪੋਜ਼ਿਟਿਵ ਪਾਏ ਜਾਂਦੇ ਨੇ ਤਾਂ ਇਸ ਕੰਪਨੀ ਨੂੰ ਪੱਕੇ ਤੌਰ ਤੇ ਸੀਲ ਕੀਤਾ ਜਾਵੇਗਾ, ਪਰ ਫਿਲਹਾਲ ਲਈ ਇਸ ਫੈਕਟਰੀ ਨੂੰ ਆਰਜ਼ੀ ਤੌਰ ਤੇ ਸੀਲ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.